ਇਸ ਸਮੇਂ ਪੰਜਾਬ ਦੇ ਜ਼ਿਲ੍ਹਾ ਫਰੀਦਕੋਟ ਦੀ ਸਿਆਸਤ ਦੇ ਵਿੱਚ ਬਿਆਨਬਾਜ਼ੀ ਸਿਖਰਾਂ ਤੇ ਹੈ। ਜਿਵੇਂ ਹੀ ਬਲਾਕ ਸੰਮਤੀ ਅਤੇ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਦਾ ਰਿਜ਼ਲਟ ਆਇਆ ਸੀ, ਤਾਂ ਉਸ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਵੱਲੋਂ ਚੰਗੀ ਬੜ੍ਹਤ ਫਰੀਦਕੋਟ ਜ਼ਿਲ੍ਹੇ ਅੰਦਰ ਬਣਾਈ ਗਈ ਸੀ। ਜਿਸ ਤੋਂ ਬਾਅਦ ਪਰਮ ਸਿੰਘ Bunty Romana ਵੱਲੋਂ ਇੱਕ ਪ੍ਰੈਸ ਵਾਰਤਾ ਕੀਤੀ ਗਈ ਸੀ। ਉਸ ਦੌਰਾਨ ਉਹਨਾਂ ਵੱਲੋਂ ਫਰੀਦਕੋਟ ਦੇ ਸਾਬਕਾ ਵਿਧਾਇਕ ਕੁਸ਼ਲ ਸਿੰਘ Kiki Dhillon ਉੱਪਰ ਕਾਫੀ ਸਵਾਲ ਖੜ੍ਹੇ ਕੀਤੇ ਸਨ ਅਤੇ ਇੱਥੋਂ ਤੱਕ ਕਿਹਾ ਗਿਆ ਸੀ ਕਿ ਉਹਨਾਂ ਵੱਲੋਂ ਆਪਣੀ ਵੋਟ ਦਾ ਇਸਤੇਮਾਲ ਨਹੀਂ ਕੀਤਾ ਗਿਆ ਸੀ, ਜਿਸ ਕਾਰਨ ਕਾਂਗਰਸ ਇੱਥੋਂ ਹਾਰੀ ਹੈ। ਜਿਸ ਤੋਂ ਬਾਅਦ ਫਰੀਦਕੋਟ ਤੋਂ ਕਾਂਗਰਸ ਪਾਰਟੀ ਦੇ ਸਾਬਕਾ ਵਿਧਾਇਕ ਕੁਸ਼ਲ ਸਿੰਘ Kiki Dhillon ਵੱਲੋਂ ਅੱਜ ਆਪਣੇ ਗ੍ਰਹਿ ਵਿਖੇ ਇੱਕ ਵਰਕਰ ਮੀਟਿੰਗ ਰੱਖੀ ਗਈ ਸੀ। ਇਸ ਦੌਰਾਨ ਉਹਨਾਂ ਵੱਲੋਂ ਜੋ ਪਰਮ ਸਿੰਘ Bunty Romana ਵੱਲੋਂ ਸਵਾਲ ਖੜ੍ਹੇ ਕੀਤੇ ਗਏ ਸਨ, ਉਹਨਾਂ ਉੱਪਰ ਇੱਕ ਇੱਕ ਗੱਲ ਦਾ ਜਵਾਬ ਦਿੱਤਾ ਗਿਆ ਹੈ। ਤੁਸੀਂ ਵੀ ਸੁਣੋ ਉਹਨਾਂ ਦੀ ਜ਼ੁਬਾਨੀ, ਕੀ ਕਹਿੰਦੇ ਨੇ ਕਿ ਕਿਵੇਂ ਪਰਮ ਸਿੰਘ Bunty Romana ਦੇ ਸੁਪਨਿਆਂ ਦੇ ਵਿੱਚ ਮੈਂ ਆਉਂਦਾ ਹਾਂ ਤਾਂ ਹੀ ਉਹਨਾਂ ਵੱਲੋਂ ਅਜਿਹੇ ਬਿਆਨਬਾਜ਼ੀਆਂ ਕੀਤੀਆਂ ਜਾਂਦੀਆਂ ਨੇ ਅਤੇ ਹੋਰ ਵੀ ਕਾਫੀ ਤੰਜ ਕੱਸੇ ਨੇ ਪਰਮ ਸਿੰਘ Bunty Romana ਦੇ ਉੱਪਰ। ਤੁਸੀਂ ਵੀ ਸੁਣੋ। ਨਾਲ ਹੀ ਉਹਨਾਂ ਵੱਲੋਂ ਚੋਣਾਂ ਦੇ ਵਿੱਚ ਕਾਂਗਰਸ ਪਾਰਟੀ ਦੀ ਘੱਟ ਸੀਟਾਂ ਆਉਣ ਤੇ ਆਮ ਆਦਮੀ ਪਾਰਟੀ ਨੂੰ ਲੈ ਕੇ ਵੀ ਤੰਜ ਕੱਸੇ ਨੇ। ਤੁਸੀਂ ਵੀ ਸੁਣੋ ਕੁਸ਼ਲਦੀਪ ਸਿੰਘ Kiki Dhillon ਦੀ ਜ਼ੁਬਾਨੀ, ਕਿਵੇਂ ਉਹਨਾਂ ਪਰਮ ਸਿੰਘ Bunty Romana ਅਤੇ ਆਮ ਆਦਮੀ ਪਾਰਟੀ ਦੇ ਤੰਜ ਕੱਸੇ ਨੇ।
ਪਹਿਲੀ ਗੱਲ ਤਾਂ ਜਿਹੜਾ ਮੇਰਾ ਭਰਾ ਹੈ ਰੋਮਾਣਾ ਸਾਹਿਬ, ਉਹਨੂੰ ਜਾਗਦੇ ਨੂੰ ਵੀ ਮੈਂ ਦਿਖਦਾ ਤੇ ਉਹਨੂੰ ਸੁੱਤੇ ਪਏ ਨੂੰ ਵੀ ਮੈਂ ਦਿਖਦਾ। ਸੁਪਨੇ ਮੇਰੇ ਹੀ ਆਉਂਦੇ ਉਹਨਾਂ ਨੂੰ, ਉਹਨਾਂ ਨੂੰ ਵਿਚਾਰਿਆਂ ਨੂੰ ਹੋਰ ਕੋਈ ਨਹੀਂ ਦਿਖਦਾ। ਪਰ ਉਹਨਾਂ ਦੀ ਮਜਬੂਰੀ ਹੈ, ਕਿਉਂਕਿ ਹੁਣ ਤੱਕ ਜਿਹੜੀ ਉਹਨਾਂ ਦੀ ਸਿਆਸਤ ਹੈ, ਜਿੰਨਾ ਕੁ ਉਹਦੇ ਵਿੱਚ ਕਾਮਯਾਬ ਹੋਏ ਹੈ, ਉਹ ਮੇਰੇ ਵਿਰੋਧ 'ਚ ਹੀ ਹੋਏ ਹੈ, ਕਿਉਂਕਿ ਮੇਰੇ ਸਾਥ ਸੁਖਬੀਰ ਸਿੰਘ ਬਾਦਲ ਨਾਲ ਵਿਚਾਰਾਂ ਦਾ ਮਤਭੇਦ ਹੈ। ਮੈਂ ਗੱਲ ਦੁਹਰਾਉਣਾ ਚਾਹੁੰਦਾ, ਮੇਰਾ ਸਾਥ ਸੁਖਬੀਰ ਸਿੰਘ ਬਾਦਲ ਨਾਲ ਵਿਚਾਰਾਂ ਦਾ ਮਤਭੇਦ ਹੈ ਤੇ ਰੋਮਾਣਾ ਸਾਹਿਬ ਮੇਰੇ ਉਲਟ ਬੋਲ ਕੇ, ਮੈਨੂੰ ਮਾੜਾ ਚੰਗਾ ਕਹਿ ਕੇ, ਉਹ ਆਪਦੀ ਜਿਹੜੀ ਉਹਨਾਂ ਨੇ ਗੱਦੀ ਹਾਸਲ ਕੀਤੀ ਹੈ ਸੁਖਬੀਰ ਸਿੰਘ ਬਾਦਲ ਦੀ ਗੋਦੀ ਵਿੱਚ, ਉਹ ਇਸ ਗੱਲ 'ਚ ਕੀਤੀ ਹੈ ਉਹਨਾਂ ਨੇ। ਸੋ ਉਹਦੀ ਮਜਬੂਰੀ ਹੈ, ਉਹਦੀ ਸਿਆਸਤ ਇੱਥੋਂ ਚੱਲਦੀ ਹੈ। ਦੇਖੋ, ਜੇ ਉਹਨਾਂ ਨੂੰ ਸੁੱਤੇ ਪਿਆਂ ਨੂੰ ਮੈਂ ਨਜ਼ਰ ਆਉਣਾ ਤੇ ਮੈਨੂੰ ਨਹੀਂ ਉਹ ਨਜ਼ਰ ਆਉਂਦੇ। ਮੈਨੂੰ ਕੋਈ ਸੁਪਨਾ ਨਹੀਂ ਆਉਂਦਾ ਉਹਨਾਂ ਦਾ ਤੇ ਨਾ ਮੈਨੂੰ ਜਾਗਦਿਆਂ ਨੂੰ ਨਜ਼ਰ ਆਉਂਦੇ ਆ। ਮੈਨੂੰ ਤਾਂ ਸਿਰਫ ਤੇ ਸਿਰਫ ਮੇਰੀ ਜਿਹੜੀ ਸਿਆਸਤ ਹੈ, ਉਹ ਹੈਗੀ ਇਲਾਕੇ ਦਾ ਵਿਕਾਸ, ਮੇਰੇ ਹਲਕੇ ਦਾ ਵਿਕਾਸ, ਗਰੀਬ ਭਰਾਵਾਂ ਦੇ ਕੰਮ, ਜ਼ਿਮੀਂਦਾਰਾਂ ਦੇ ਮਸਲੇ ਹੱਲ ਕਰਨੇ ਆ ਤੇ ਸ਼ਹਿਰ ਦਾ ਵਿਕਾਸ ਕਰਨਾ। ਜਦੋਂ ਵੀ ਮੇਰੇ ਕੋਲ ਤਾਕਤ ਆਈ, ਹਮੇਸ਼ਾ ਚਾਹੇ ਕੱਸੀਆਂ ਕਢਾਈਆਂ, ਚਾਹੇ ਪਾਈਪਾਂ ਪਾਈਆਂ ਮੋਘਿਆਂ ਦੇ, ਚਾਹੇ ਦੱਬ ਕੇ ਮਨਰੇਗਾ ਦੇ ਕੰਮ ਕਰਾਏ, ਚਾਹੇ ਪਿੰਡਾਂ ਦੇ ਕੰਮ ਵਿਕਾਸ ਕੀਤਾ, ਚਾਹੇ ਸ਼ਹਿਰ 'ਚ ਸੀਵਰੇਜ ਪਾਇਆ। ਜਿੱਥੇ ਛੱਡ ਕੇ ਗਿਆ ਸੀ ਅੱਜ ਤੋਂ ਸਵਾ ਚਾਰ ਸਾਲ ਪਹਿਲਾਂ ਕੰਮ, ਉੱਥੇ ਦੇ ਉੱਥੇ ਸਾਰੇ ਕੰਮ ਖੜੇ ਆ। ਚਾਹੇ ਸ਼ਹਿਰ 'ਚ ਦੇਖ ਲਓ, ਤੇ ਚਾਹੇ ਪਿੰਡਾਂ 'ਚ ਦੇਖ ਲਓ। ਸੋ ਮੇਰੀ ਸੋਚ, ਮੇਰੀ ਸਿਆਸਤ ਹੈ ਇਲਾਕੇ ਦੇ ਕੰਮ ਕਰਨੇ। ਇਸ ਕਰਕੇ ਰੋਮਾਣਾ ਸਾਹਿਬ ਜੋ ਮਰਜ਼ੀ ਨੈਗੇਟਿਵ ਗੱਲਾਂ ਕਰੀ ਜਾਣ, ਮੈਂ ਉਹਨਾਂ ਨੂੰ ਜਵਾਬਦੇਹ ਨਹੀਂ, ਮੈਂ ਜਵਾਬਦੇਹ ਹਾਂ ਫਰੀਦਕੋਟ ਇਲਾਕੇ ਦੇ ਲੋਕਾਂ ਨੂੰ, ਮੇਰੇ ਬਜ਼ੁਰਗਾਂ ਨੂੰ, ਨੌਜਵਾਨ ਭਰਾਵਾਂ ਨੂੰ, ਮੇਰੀਆਂ ਮਾਵਾਂ ਭੈਣਾਂ ਨੂੰ। ਦੂਜੀ ਗੱਲ ਮੈਂ ਗੱਲ ਕਹਿਣਾ ਕਿ ਮੈਂ ਉਹਨਾਂ ਨੂੰ, ਸ਼੍ਰੋਮਣੀ ਅਕਾਲੀ ਦਲ ਦੇ ਲੀਡਰਾਂ ਨੂੰ ਇੱਕ ਗੱਲ ਕਹਿਣਾ ਚਾਹੁੰਦਾ ਕਿ ਇੱਕ ਬੜੀ ਪੁਰਾਣੀ ਕਹਾਵਤ ਆ, ਭੁੱਖਾ ਜੱਟ ਕਟੋਰਾ ਲੱਭਿਆ ਪਾਣੀ ਪੀ ਪੀ ਆਫਰਿਆ। ਸ਼੍ਰੋਮਣੀ ਅਕਾਲੀ ਦਲ ਨੂੰ ਜਿਹੜੀਆਂ ਕੁਝ ਸੀਟਾਂ ਆਈਆਂ ਉਹ ਚਾਰ ਪੰਜ ਜ਼ਿਲ੍ਹਿਆਂ 'ਚ ਆਈਆਂ, ਗਿਆਰਾਂ ਜ਼ਿਲ੍ਹੇ ਪੰਜਾਬ ਦੇ ਉਹਨਾਂ ਦਾ ਖਾਤਾ ਨਹੀਂ ਖੁੱਲਿਆ। ਇਹ ਮੈਂ ਔਨ ਰਿਕਾਰਡ ਗੱਲ ਕਹਿ ਰਿਹਾ, ਗਿਆਰਾਂ ਜ਼ਿਲ੍ਹਿਆਂ 'ਚ। ਇਹ ਸਰਕਾਰ ਬਣਾਉਣ ਦੀਆਂ ਗੱਲਾਂ ਕਰਦੇ ਆ ਤੇ ਗਿਆਰਾਂ ਜ਼ਿਲ੍ਹਿਆਂ 'ਚ ਖਾਤਾ ਨਹੀਂ ਖੁੱਲਿਆ ਪੰਜਾਬ ਵਿੱਚ। ਤੇ ਇੱਥੇ ਵੀ ਜਿਹੜੀਆਂ ਇਹਨਾਂ ਜ਼ਿਲ੍ਹਿਆਂ ਸੀਟਾਂ ਤਾਂ ਆਈਆਂ ਕਿਉਂਕਿ ਆਮ ਆਦਮੀ ਪਾਰਟੀ ਬਿਲਕੁਲ ਪਾਣੀ 'ਚ ਬਹਿ ਗਈ, ਬਿਲਕੁਲ ਹੀ ਪਾਣੀ 'ਚ ਬਹਿ ਗਈ। ਸਾਡੀ ਗਲਤੀ ਇੰਨੀ ਰਹਿ ਗਈ, ਮੈਂ ਅੱਜ ਫੇਰ ਕਹਿਣ ਲੱਗਿਆ ਕਿ ਅਸੀਂ, ਮੈਂ ਤੇ ਸਾਡੀ ਸਾਰੀ ਟੀਮ, ਅਸੀਂ ਸਹੀ ਅਨੁਮਾਨ ਨਹੀਂ ਲਾ ਸਕੇ ਕਿ ਸਰਕਾਰ ਇੰਨੀ ਪਾਣੀ 'ਚ ਬਹਿ ਜੂਗੀ। ਅਸੀਂ ਸੋਚਦੇ ਸੀ ਟ੍ਰਾਇੰਗੂਲਰ ਕੰਟੈਸਟ ਹੋਊਗਾ, ਅਸੀਂ ਚਾਲੀ ਪੰਤਾਲੀ ਪਰਸੈਂਟ ਨਾਲ ਸੇਲ ਥਰੂ ਕਰ ਜਾਂਗੇ। ਉਹ ਜਮਾ ਪਾਣੀ 'ਚ ਬਹਿਣ ਕਰਕੇ ਉਸ ਗੱਲ ਦਾ ਅਕਾਲੀ ਦਲ ਨੂੰ ਵੋਟ ਮੁੜੀ ਹੈ। ਕੁਛ ਕੁਛ ਜਿਹੜੀ VOTING percentage ਹੈ ਬਿਲਕੁਲ ਲੋ ਰਹਿ ਗਈ ਤੇ ਕਾਂਗਰਸ ਪਾਰਟੀ ਨੂੰ ਜਿਹੜੀ ਵੋਟ ਪੈਂਦੀ ਹੈ ਉਹ ਜ਼ਿਆਦਾ ਗਰੀਬ ਭਾਈਚਾਰੇ ਦੀ, ਬੀਸੀ ਭਾਈਚਾਰੇ ਦੀ ਪੈਂਦੀ। ਉਹ ਵੋਟ ਨਹੀਂ ਪਈ, ਨਹੀਂ ਭੁਗਤੀ, ਉਹਨਾਂ ਦਾ ਇੰਟਰਸਟ ਕੋਈ ਨਹੀਂ ਸੀ ਕਿਉਂਕਿ ਇਹਨਾਂ ਇਲੈਕਸ਼ਨ ਦਾ ਇੰਟਰਸਟ ਨਹੀਂ ਹੁੰਦਾ, ਉਹ ਵੀ ਕਾਂਗਰਸ ਪਾਰਟੀ ਦਾ ਡਾਇਰੈਕਟ ਨੁਕਸਾਨ ਹੁੰਦਾ। ਪਰ ਮੈਂ ਇਸ ਗੱਲ ਵਿੱਚ ਬੜਾ ਕਲੀਅਰ ਹੈ, ਮੈਂ ਇਹ ਨਹੀਂ ਕਹਿੰਦਾ ਕਿ ਉਹ ਕਿਉਂ ਜਿੱਤੇ, ਪਰ ਇਹ ਐਕਚੁਅਲ ਕਾਰਨ ਹੈ, ਫੈਕਟ ਦੇ ਕਾਰਨ ਹੈ। ਪਰ ਅਗਲੀ ਗੱਲ ਕਿ ਇਹ ਕਹਿਣਾ ਕਿ ਅਸੀਂ ਪੰਜਾਬ ਸਰਕਾਰ ਬਣਾਵਾਂਗੇ, ਅਸੀਂ ਇਹ ਆ ਗਏ, ਅੱਜ ਵੀ ਉਹ ਬਹੁਤ ਤੀਜੇ ਨੰਬਰ ਤੇ ਹੈ ਮਗਰਲੇ ਪਾਸੇ।